ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਕਹਾਣੀ ਹੈ ਜੀ ਗੁਰੂ ਨਾਨਕ ਦੇਵ ਜੀ ਤੇ ਮੂਲਾ ਖੱਤਰੀ ਦੀ। ਇਸ ਕਹਾਣੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਸੱਚ ਤੇ ਝੂਠ ਨੂੰ ਬੇਨਕਾਬ ਕੀਤਾ ਅਤੇ ਸੱਚ ਦਾ ਮੂਲ ਮੂਲਾ ਖੱਤਰੀ ਨੂੰ ਸੱਚ ਦਾ ਰਾਹ ਵਿਖਾਇਆ। ਤੇ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਹਾਣੀ ਕਰਦੇ ਹਾਂ ਸ਼ੁਰੂ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਣਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸੰਗੀ ਭਾਈ ਮਰਦਾਨਾ ਜੀ ਨਾਲ ਸਫ਼ਰ ਤੇ ਨਿਕਲੇ ਹੋਏ ਸਨ। ਉਹ ਲੋਕਾਂ ਨੂੰ ਸੱਚਾਈ, ਨਿਮਰਤਾ ਤੇ ਇਮਾਨਦਾਰੀ ਦਾ ਪਾਠ ਪੜ੍ਹਾਉਂਦੇ ਸਨ। ਇੱਕ ਦਿਨ ਉਹ ਇੱਕ ਪਿੰਡ ਦੇ ਨੇੜੇ ਪਹੁੰਚੇ ਜਿੱਥੇ ਮੂਲਾ ਖੱਤਰੀ ਨਾਂ ਦਾ ਵਿਅਕਤੀ ਰਹਿੰਦਾ ਸੀ। ਮੂਲਾ ਵਪਾਰੀ ਸੀ, ਪਰ ਉਸ ਵਿੱਚ ਝੂਠ, ਲਾਲਚ ਤੇ ਅਹੰਕਾਰ ਭਰਿਆ ਹੋਇਆ ਸੀ। ਉਹ ਸੋਚਦਾ ਸੀ ਕਿ ਪੈਸਾ ਤੇ ਚਲਾਕੀ ਨਾਲ ਹੀ ਜੀਵਨ ਚੰਗਾ ਚੱਲ ਸਕਦਾ ਹੈ। ਗੁਰੂ ਜੀ ਪਿੰਡ ਵਿੱਚ ਆਏ ਤਾਂ ਮੂਲਾ ਖੱਤਰੀ ਨੇ ਸੁਣਿਆ ਕਿ ਇੱਕ ਵੱਡੇ ਪਵਿੱਤਰ ਸੰਤ ਆਏ ਹਨ, ਜਿਨ੍ਹਾਂ ਕੋਲ ਹਰ ਸਵਾਲ ਦਾ ਜਵਾਬ ਹੈ। ਉਹ ਮਿਲਣ ਲਈ ਤਿਆਰ ਤਾਂ ਹੋ ਗਿਆ, ਪਰ ਉਸ ਦੇ ਮਨ ਵਿੱਚ ਇੱਕ ਸ਼ੱਕ ਸੀ ਕਿ ਦੇਖੀਏ ਇਹ ਗੁਰੂ ਸੱਚਮੁੱਚ ਕਿੰਨੇ ਗਿਆਨੀ ਹਨ। ਉਹ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਗੁਰੂ ਜੀ ਨੇ ਪਿਆਰ ਨਾਲ ਉਸ ਨੂੰ ਬਿਠਾਇਆ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ। ਹਵਾ ਵਿੱਚ ਸ਼ਾਂਤੀ ਸੀ। ਗੁਰੂ ਜੀ ਨੇ ਪੁੱਛਿਆ, ਮੂਲਾ, ਦੱਸੋ ਸੱਚ ਕੀ ਹੈ ਤੇ ਝੂਠ ਕੀ ਹੈ? ਮੂਲਾ ਹੱਸ ਕੇ ਬੋਲੇ, ਗੁਰੂ ਜੀ, ਸੱਚ ਉਹ ਹੈ ਜੋ ਬੋਲ ਕੇ ਕਿਸੇ ਨੂੰ ਖੁਸ਼ੀ ਮਿਲੇ ਤੇ ਝੂਠ ਉਹ ਜਦੋਂ ਕਿਸੇ ਦਾ ਦਿਲ ਦੁਖੇ। ਕਈ ਵਾਰ ਝੂਠ ਵੀ ਲੋਕਾਂ ਦਾ ਭਲਾ ਕਰ ਜਾਂਦਾ ਹੈ। ਗੁਰੂ ਜੀ ਨੇ ਸ਼ਾਂਤ ਮੁਸਕਰਾਹਟ ਨਾਲ ਉਸ ਵੱਲ ਵੇਖਿਆ ਤੇ ਕਿਹਾ, ਮੂਲਾ, ਜੇ ਝੂਠ ਭਲੇ ਦਾ ਕਾਰਨ ਬਣਦਾ ਹੋਵੇ ਤਾਂ ਫਿਰ ਸੱਚ ਦਾ ਮਤਲਬ ਹੀ ਖਤਮ ਹੋ ਜਾਂਦਾ ਹੈ। ਇਹ ਕਹਿ ਕੇ ਗੁਰੂ ਜੀ ਨੇ ਜ਼ਮੀਨ ਵੱਲ ਇਸ਼ਾਰਾ ਕੀਤਾ। ਉੱਥੇ ਇੱਕ ਸੱਪ ਰਿੰਗ ਰਿਹਾ ਸੀ। ਗੁਰੂ ਜੀ ਨੇ ਕਿਹਾ, ਇਹ ਸੱਪ ਆਪਣੇ ਡੱਸ ਨਾਲ ਮਰਦਾ ਹੈ। ਜਿਵੇਂ ਸੱਪ ਦਾ ਵਿਸ਼ ਸਰੀਰ ਨੂੰ ਖਾ ਜਾਂਦਾ ਹੈ, ਝੂਠ ਦਾ ਵਿਸ਼ ਮਨੁੱਖ ਦੀ ਆਤਮਾ ਨੂੰ ਮਾਰ ਦਿੰਦਾ ਹੈ। ਮੂਲਾ ਚੁੱਪ ਹੋ ਗਿਆ। ਗੁਰੂ ਜੀ ਨੇ ਫਿਰ ਕਿਹਾ, ਮੂਲਾ, ਸੱਚ ਤੇ ਝੂਠ ਵਿੱਚ ਫਰਕ ਸਮਝਣਾ ਚਾਹੁੰਦੇ ਹੋ? ਸੱਚ ਉਸ ਦੀ ਰੌਸ਼ਨੀ ਹੈ ਜੋ ਅੰਧਕਾਰ ਨੂੰ ਮਿਟਾ ਦਿੰਦਾ ਹੈ। ਝੂਠ ਉਹ ਹੈ ਹੈ ਜੋ ਸੂਰਜ ਦੇ ਆਉਣ ਨਾਲ ਗਾਇਬ ਹੋ ਜਾਂਦੀ ਹੈ। ਇਹ ਬਚਨ ਸੁਣ ਕੇ ਮੂਲੇ ਦੇ ਅੰਦਰ ਜਿਵੇਂ ਕੁਝ ਹਿੱਲ। ਉਸਨੇ ਸੋਚਿਆ ਕਿ ਮੈਂ ਕਿੰਨੇ ਲੋਕਾਂ ਨਾਲ ਝੂਠ ਬੋਲਿਆ, ਕਿੰਨਾ ਲਾਲਚ ਕੀਤਾ। ਉਸ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਬੋਲੇ, ਗੁਰੂ ਜੀ, ਮੈਂ ਸਾਰੀ ਉਮਰ ਝੂਠ ਨਾਲ ਜੀ ਜੀ ਰਿਹਾ ਸੀ। ਮੈਨੂੰ ਮਾਫ਼ ਕਰ ਦਿਓ ਤੇ ਸੱਚ ਦੇ ਰਾਹ 'ਤੇ ਤੁਰਨ ਦੀ ਹਿੰਮਤ ਦਿਓ। ਗੁਰੂ ਜੀ ਨੇ ਮੂਲਾ ਨੂੰ ਚੁੱਕ ਕੇ ਖੜ੍ਹਾ ਕੀਤਾ ਤੇ ਕਿਹਾ, ਮੂਲਾ, ਸੱਚ ਦਾ ਰਾਹ ਔਖਾ ਹੈ, ਪਰ ਇਹੀ ਰਾਹ ਰੱਬ ਤੱਕ ਪਹੁੰਚਦਾ ਹੈ। ਜੇ ਮਨੁੱਖ ਆਪਣੀ ਬੋਲੀ ਤੇ ਕਰਮ ਸੱਚੇ ਰੱਖੇ, ਤਦ ਹੀ ਉਹ ਪਰਮਾਤਮਾ ਦੇ ਨੇੜੇ ਪਹੁੰਚਦਾ ਹੈ। ਉਸ ਦਿਨ ਤੋਂ ਮੂਲਾ ਖੱਤਰੀ ਬਦਲ ਗਿਆ। ਉਸ ਨੇ ਸੱਚ ਤੇ ਨਿਮਰਤਾ ਦੀ ਜ਼ਿੰਦਗੀ ਅਪਣਾਈ। ਪਿੰਡ ਦੇ ਲੋਕ ਹੈਰਾਨ ਰਹਿ ਗਏ ਕਿ ਮੂਲਾ ਜੋ ਪਹਿਲਾਂ ਚਲਾਕ ਸੀ, ਹੁਣ ਸਭ ਦਾ ਭਲਾ ਕਰਨ ਲੱਗ ਪਿਆ। ਸੱਚਾ ਬੰਦਾ ਹਮੇਸ਼ਾ ਰੱਬ ਦੇ ਨੇੜੇ ਰਹਿੰਦਾ ਹੈ। ਝੂਠ ਕਦੇ ਵੀ ਚਿਰ ਨਹੀਂ ਟਿਕਦਾ। ਮਨੁੱਖ ਦੀ ਅਸਲੀ ਸੋਭਾ ਉਸ ਦੇ ਸੱਚੇ ਬੋਲ ਤੇ ਕਰਮਾਂ ਵਿੱਚ। ਇਹ ਸਾਖੀ ਸੀ ਗੁਰੂ ਨਾਨਕ ਦੇਵ ਜੀ ਦੀ ਜ਼ਿੰਦਗੀ ਤੋਂ ਲਈ ਗਈ। ਇਸ ਕਹਾਣੀ ਵਿੱਚ ਗੁਰੂ ਜੀ ਮੂਲਾ ਖੱਤਰੀ ਨੂੰ ਸੱਚ ਤੇ ਝੂਠ ਦਾ ਅਸਲੀ ਅਰਥ ਸਮਝਾਉਂਦੇ ਹਨ। ਦੇਖੋ ਕਿਵੇਂ ਇੱਕ ਝੂਠਾ ਤੇ ਲਾਲਚੀ ਵਿਅਕਤੀ ਗੁਰੂ ਜੀ ਦੇ ਉਪਦੇਸ਼ ਨਾਲ ਆਪਣੀ ਜ਼ਿੰਦਗੀ ਬਦਲ ਲੈਂਦਾ ਹੈ। ਇਹ ਸੀ ਜੀ ਮੂਲਾ ਖੱਤਰੀ ਦੇ ਜੀਵਨ ਦੀ ਕਹਾਣੀ, ਕਿਵੇਂ ਬਾਬੇ ਨਾਨਕ ਨੇ ਮੂਲਾ ਖੱਤਰੀ ਦੇ ਜੀਵਨ ਨੂੰ ਬਦਲਿਆ ਅਤੇ ਉਹ ਲੋਕਾਂ ਦਾ ਭਲਾ ਕਰਨ ਲੱਗਾ। ਇਸੇ ਤਰ੍ਹਾਂ ਸੰਗਤ ਜੀ, ਆਪਾਂ ਨੂੰ ਵੀ ਬਾਬੇ ਨਾਨਕ ਦੇ ਬਚਨਾਂ ਉੱਤੇ ਚੱਲਣਾ ਚਾਹੀਦਾ ਅਤੇ ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਇਸੇ ਤਰ੍ਹਾਂ ਦੀਆਂ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਕਹਾਣੀ ਲੈ ਕੇ, ਤਦ ਤੱਕ ਲਈ ਰੱਬ ਰਾਖਾ।